ਹੜ੍ਹ ਦੇ ਨਾਲ ਜਿਹੜਾ ਸਾਡਾ ਇਲਾਕਾ ਜਿਹੜਾ ਹੈਗਾ ਵਾ, ਇਹ ਤੇ ਪ- ਅਹ ਸਰਹੱਦੀ ਇਲਾਕਾ ਵਾ। ਹਰ ਸਾਲ ਇਹਦੇ ਵਿੱਚ ਕੋਈ ਨਾ ਕੋਈ ਇਹੋ ਜਿਹੀ ਹੁੰਦਾ ਹੀ ਰਹਿੰਦਾ ਵਾ ਵਾਕਿਆ ਵੀ ਜਿਹਦੇ ਨਾਲ ਸਾਰਾ ਇਲਾਕਾ ਹੀ ਤਬਾਹ ਹੋ ਜਾਂਦਾ ਵਾ। ਪਰ ਹੜ੍ਹ ਇਹ ਸਰਹੱਦੀ ਇਲਾਕਾ ਹੋਣ ਦੇ ਨਾਲ ਇਹਦੇ ਜਿੰਨੀਆਂ ਵੀ ਡਰੇਨਾਂ ਹੈਗੀਆਂ, ਇਹਦੇ ਵਿੱਚ ਅਜੇ ਤੱਕ ਸਰਕਾਰਾਂ ਨੇ ਅਜੇ ਤੱਕ ਇਹਦੇ ਵਿੱਚ ਚੰਗੀ ਤਰ੍ਹਾਂ ਸਫਾਈ ਨਹੀਂ ਕਰਦੀਆਂ। ਅਗਰ ਇਹੀ ਸਫਾਈ ਟਾਈਮ ਨਾਲ ਹੋ ਜਾਂਦੀ ਤੇ ਇਹ ਜਿਹੜਾ ਵਾ ਇਲਾਕਾ ਥੋੜ੍ਹਾ ਜਿਹਾ ਬਚਿਆ ਰਹਿੰਦਾ। ਹੁਣ ਜੇ ਅੱਜ ਦਾ ਮਰਿਆ ਹੋਇਆ ਕਿਸਾਨ ਪਿਛਲੇ ਤੇਈ ਚ ਵੀ ਆਇਆ ਸੀ ਹੜ੍ਹ, ਤੇਈ ਦਾ ਵੀ ਇਹਨੂੰ ਲੈ ਬੈਠਾ ਤੇ ਉਦੋਂ ਤੋਂ ਬਾਅਦ ਹੁਣ ਇਹ ਦੋ ਹਜ਼ਾਰ ਪੱਚੀ ਚ ਆ ਗਿਆ। ਇੱਕ ਵਾਰੀ ਜਦੋਂ ਇਹਦੇ ਵਿੱਚ ਹੜ੍ਹ ਆ ਜਾਂਦਾ ਵਾ ਤੇ ਘੱਟ ਤੋਂ ਘੱਟ ਵੀ ਪੰਜ ਤੋਂ ਦਸ ਸਾਲ ਜਿਹੜਾ ਕਿਸਾਨ ਆ ਪਿੱਛੇ ਚਲਾ ਜਾਂਦਾ ਵਾ, ਤੇ ਇੰਨੇ ਟਾਈਮ ਦਾ ਉੱਠਿਆ ਕਿਸਾਨ ਰੋਟੀ ਤੋਂ ਵੀ ਮੁਹਤਾਜ ਹੋ ਜਾਂਦਾ ਵਾ। ਗਊਆਂ ਦਾ ਚਾਰਾ, ਪੱਠਿਆਂ ਦਾ ਸਭ ਨੁਕਸਾਨ ਹੋ ਗਿਆ। ਝੋਨੇ ਜਿੰਨੇ ਪਲੇ ਹੋਏ ਸੀ ਤੇ ਕਿਸਾਨਾਂ ਦੀਆਂ ਫਸਲਾਂ ਸਾਰੇ ਡੁੱਬੀਆਂ ਨੇ। ਤੇ ਇਹ ਸਰਕਾਰਾਂ ਨੂੰ ਚਾਹੀਦਾ ਵੀ ਇਹਨਾਂ ਨਾਲ ਥੋੜ੍ਹਾ ਟਾਈਮ ਹੁੰਦੇ ਹੀ ਇਹਨਾਂ ਦਾ ਬਚਾਅ ਹੋ ਸਕਦਾ ਸੀ ਜੇ ਡਰੇਨਾਂ ਵਗੈਰਾ ਦੀਆਂ ਸਫਾਈਆਂ ਹੋ ਜਾਂਦੀਆਂ ਤੇ, ਕਿਉਂਕਿ ਦਰਿਆਵਾਂ ਦਾ ਪਾਣੀ ਹੈ ਤੇ ਹਰ ਸਾਲ ਆਉਣਾ ਹੀ ਹੁੰਦਾ ਵਾ। ਤੇ ਇਹੀ ਜਿਹੜੀਆਂ ਨਹਿਰਾਂ ਨੂਰਾਂ ਦੇ ਨੇ ਸਫਾਈ ਟਾਈਮ ਨਾਲ ਹੋ ਜੇ ਤੇ ਪਾਣੀ ਸਾਰਾ ਜਿਹੜਾ ਨਿਕਲ ਜਾਂਦਾ ਵਾ। ਹੁਣ ਮੁੱਖ ਮੰਤਰੀ ਸਾਹਿਬ ਸਾਡੇ ਇੱਧਰ ਆਏ ਸੀ, ਉਹਨਾਂ ਨੇ ਕੀ ਕੀਤਾ? ਹੈਲੀਕਾਪਟਰ ਦੇ ਜ਼ਰੀਏ ਉੱਤੋਂ ਉੱਤੋਂ ਤੇ ਵੇਖ ਜਾਂਦੇ ਨੇ, ਪਰ ਜੋ ਹਾਲਾਤ ਇਹ ਹੈਗੇ ਨੇ, ਪੇਂਡੂ ਸਾਡੇ ਲੋਕੇ ਲੋਕਲ ਨੇ, ਜੋ ਗਰਾਊਂਡ ਲੈਵਲ ਤੇ ਆ ਕੇ ਜੇ ਆਪਾਂ ਦੇਖੀਏ ਇਹਨੂੰ ਤੇ ਬਹੁਤ ਬੱਤਰ ਹਾਲ, ਬਦ ਤੋਂ ਬੱਤਰ ਨੇ। ਤੇ ਇਹ ਜੇ ਹੈਲੀਕਾਪਟਰ ਰਾਹੀਂ ਕਿੰਨਾ ਕੁ ਸਮਾਨ ਤੁਸੀਂ ਸੁੱਟ ਲੋਗੇ? ਜਿੰਨਾ ਕੁ ਸਮਾਨ, ਕਿੰਨੇ ਕੁ ਲਿਫਾਫੇ? ਇੱਥੇ ਜ਼ਿਆਦਾ ਜ਼ਰੂਰਤ ਹੈਗੀ ਆ ਵੋਟਾਂ ਦੀ, ਜੋ ਕਿ ਦਰਿਆ ਸਾਡਾ ਲੋਕਲ ਏਰੀਆ ਜਿਹੜਾ ਵਾ, ਇੱਥੇ ਵੋਟਾਂ ਦੇ ਰਾਹੀਂ ਹੀ ਸਾਰਾ ਸਮਾਨ ਪਹੁੰਚਾਇਆ ਜਾ। ਹੁਣ ਬਾਰਡਰ ਏਰੀਆ ਤੇ ਜਿੰਨੇ ਕੁ ਕਾਫੀ ਲੋਕ ਨੇ, ਹਜ਼ਾਰਾਂ ਕਿਸਾਨ ਜਿਹੜੇ ਨੇ ਆਪਣੇ ਘਰਾਂ ਦੇ ਵਿੱਚ ਇਸ ਵੇਲੇ ਬੈਠੇ ਹੋਏ ਨੇ, ਜਿਨ੍ਹਾਂ ਨੂੰ ਅਜੇ ਤੱਕ ਉੱਥੋਂ ਤੱਕ ਰਾਸ਼ਨ ਨਹੀਂ ਪਹੁੰਚ ਰਿਹਾ। ਤੇ ਇੱਥੇ ਵੱਧ ਹੋ ਸਕੇ ਸਰਕਾਰਾਂ ਤੋਂ ਵੱਧ ਤੋਂ ਵੱਧ ਇੱਥੇ ਵੋਟਾਂ ਦਾ ਇੰਤਜ਼ਾਮ ਕੀਤਾ ਜਾਏ ਤੇ ਵੋਟਾਂ ਦੇ ਰਾਹੀਂ ਲੋਕਾਂ ਦੇ ਘਰਾਂ ਤੱਕ ਜਿਹੜਾ ਵਾ ਰਾਸ਼ਨ ਪਹੁੰਚਾਇਆ ਜਾਏ।